ਨਹੀਂ, ਇਹ ਦੇਖੋ ਜੀ, ਸਰਕਾਰ ਦੀ ਇੱਕ ਧੱਕੇਸ਼ਾਹੀ ਸ਼ਾਹੀ ਆ ਜਾਂ ਬੇਇਨਸਾਫੀ ਆ ਸਾਡੀ ਸਿੱਖ ਕੌਮ ਨਾਲ, ਪੈਰ ਪੈਰ ਤੇ ਧੱਕਾ ਕੀਤਾ ਜਾ ਰਿਹਾ। ਇਹ ਅੰਮ੍ਰਿਤਪਾਲ ਦਾ ਕਸੂਰ ਤੇ ਸਿਰਫ ਇੰਨਾ ਸੀ ਕਿ ਉਹ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾ ਰਹੇ ਸੀ, ਗੁਰੂ ਨਾਲ ਜੋੜ ਰਹੇ ਸੀ, ਹੋਰ ਤੇ ਕੋਈ ਉਹਨਾਂ ਨੇ ਕੋਈ ਗੁਨਾਹ ਨਹੀਂ ਕੀਤਾ। ਤੇ ਉਹਨਾਂ ਤੇ ਐਨ ਐਸ ਏ ਲਾਉਣੀ, ਫਿਰ ਉਹਨੂੰ ਵਧਾਉਣਾ, ਇਹ ਮੇਰਾ ਖਿਆਲ ਹੈ ਕਿ ਉਹਦਾ ਜਵਾਬ ਵੀ ਸੰਗਤਾਂ ਨੇ ਆ ਇਲੈਕਸ਼ਨ 'ਚ ਦੇ ਵੀ ਦਿੱਤਾ ਕਿ ਬਹੁਤ ਪੰਜਾਬ ਤੋਂ ਸਭ ਤੋਂ ਵੱਧ ਬਹੁਮਤ ਨਾਲ ਉਹਨਾਂ ਨੂੰ ਜਿਤਾਇਆ। ਪਰ ਸਰਕਾਰ ਫਿਰ ਵੀ ਮਤਲਬ ਇੰਨੀ ਢੀਠਤਾਈ ਜਾਂ ਧੱਕੇਸ਼ਾਹੀ ਲਾ ਲਓ ਕਿ ਉਹ ਇੰਨੇ ਲੋਕਾਂ ਨਾਲ ਨੁਮਾਇੰਦਗੀ ਨੂੰ ਵੀ ਨਹੀਂ ਪ੍ਰਵਾਨ ਕਰ ਰਹੀ, ਤੇ ਉਹਨਾਂ ਵਾਸਤੇ ਵੀ ਕੋਈ ਜਾਂ ਉਹਨਾਂ ਦੇ ਸਾਥੀਆਂ ਵਾਸਤੇ ਕੋਈ ਵੀ ਨਹੀਂ ਹੋ ਰਿਹਾ। ਜਾਂ ਸਾਡੇ ਬੰਦੀ ਸਿੰਘ ਆ ਪੁਰਾਣੇ ਇੰਨੇ ਇੰਨੇ ਸਾਲਾਂ ਤੋਂ ਬੈਠੇ ਆ, ਜਾਂ ਬੇਅਦਬੀ ਦੇ ਮਾਮਲੇ ਆ, ਉਹਨਾਂ ਦਾ ਕੋਈ ਇਨਸਾਫ ਦੀ, ਜਿਨ੍ਹਾਂ ਦੇ ਕਰਕੇ ਨਸ਼ਿਆਂ ਦਾ ਕਰਕੇ, ਬੇਅਦਬੀ ਦਾ ਕਰਕੇ ਇਹ ਸਾਰੀਆਂ ਸਰਕਾਰਾਂ ਹੋਂਦ 'ਚ ਆਈਆਂ ਦੋ ਤਿੰਨ ਵਾਰੀ, ਪਰ ਫਿਰ ਵੀ ਆ ਕੇ ਉੱਥੇ ਆ ਕੇ ਸਾਰੇ ਮੁੱਦੇ ਵਿਸਾਰ ਦਿੰਦੀਆਂ ਤੇ ਆਪਣੇ ਖਾਲੀ।
ਸਰ, ਇਹਦਾ ਅਹਿਮ ਯੋਗਦਾਨ ਕੀ ਹੈ ਸਰਕਾਰਾਂ ਦਾ, ਪੰਜਾਬ ਸਰਕਾਰ ਦਾ ਵਾ, ਕੇਂਦਰ ਸਰਕਾਰ ਦਾ?
ਇਹਦੇ 'ਚ ਲੱਗਦਾ ਕਿ ਦੋਵਾਂ ਸਰਕਾਰਾਂ ਦੀ ਮਿਲੀ ਭੁਗਤ ਆ ਜੀ, ਇਹਦੇ 'ਚ ਦੋਵੇਂ ਸਰਕਾਰਾਂ ਦਾ ਹੀ ਆ, ਕਿਉਂਕਿ ਐਨ ਐਸ ਏ ਜਿਹੜੇ ਆ ਨੈਸ਼ਨਲ ਸਿਕਿਉਰਿਟੀ ਇਹ ਤੇ ਸੈਂਟਰ ਗੌਰਮੈਂਟ ਦਾ ਵੀ, ਤੇ ਇਹਦੇ 'ਚ ਰਿਕਮੈਂਡੇਸ਼ਨ ਤੇ ਮੇਰਾ ਲੱਗਦਾ ਸਰਕਾਰ ਪੰਜਾਬ ਸਰਕਾਰ ਦੀ ਹੈ, ਤੇ ਇਸ ਕਰਕੇ ਇਹ ਦੋਵੇਂ ਇਸ ਤਰ੍ਹਾਂ ਹੀ ਇਹ ਪੰਜਾਬ ਨਾਲ ਧੱਕਾ ਕਰ ਰਹੀਆਂ। ਤੇ ਇਹਦੇ ਵਾਸਤੇ ਵੀ ਅਸੀਂ ਜੋ ਉੱਨੀ ਤਰੀਕ ਦੀ ਪੰਥਕ ਇਕੱਤਰਤਾ ਰੱਖੀ ਆ, ਪੰਥਕ ਇਕੱਤਰਤਾ ਰੱਖੀ, ਉਹਦੇ 'ਚ ਵੀ ਅਸੀਂ ਇਹੋ ਹੀ ਚੀਜ਼ਾਂ ਸਾਰੀਆਂ ਜੋ ਸਾਡੇ ਪੰਥਕ ਮਸਲੇ ਆ ਜਾਂ ਪੰਜਾਬ ਨਾਲ ਸੰਬੰਧਿਤ ਮਸਲੇ ਆ।
ਸਰ, ਜਿਹੜੀ ਪਾਰਟੀ ਬਣਾਉਣ ਦਾ ਸੀਗਾ ਵੀ ਅਧਿਕਾਰ ਬਣਾ ਰਹੇ ਸੀ ਵੀ ਭਾਈ ਖਾਲਸਾ ਜੀ ਫਰੀਦਕੋਟ ਜਿਹੜੇ ਐਮਪੀ ਨੇ ਜਾਂ ਅੰਮ੍ਰਿਤਪਾਲ ਜੀ, ਵੀ ਜਿਹੜੀ ਰਾਜਨੀਤਿਕ ਪਾਰਟੀ ਕੋਈ ਬਣਾ ਰਹੇ ਹੋ?
ਨਹੀਂ, ਅਜੇ ਫਿਲਹਾਲ ਅਸੀਂ ਕੋਈ ਇੱਦਾਂ ਦਾ ਵਿਚਾਰ ਨਹੀਂ ਗਾ, ਪਰ ਜੇ ਸੰਗਤਾਂ ਜਾਂ ਸੰਗਤਾਂ ਤੋਂ ਅਸੀਂ ਰਾਏ ਲਵਾਂਗੇ, ਜੇ ਕੋਈ ਇੱਦਾਂ ਦੀ ਜ਼ਰੂਰਤ ਮਹਿਸੂਸ ਕਰਨ ਕਿ ਆਪਾਂ ਨੂੰ ਕੋਈ ਇਹੋ ਜਿਹੀ ਪਾਰਟੀ ਬਣਾਉਣ ਦੀ ਲੋੜ ਆ ਜਾਂ ਕੋਈ ਪੰਥਕ ਜਥੇਬੰਦੀ ਬਣਾਉਣ ਦੀ ਲੋੜ ਆ, ਤੇ ਉਹ ਫਿਰ ਉੱਤੇ ਵਿਚਾਰ ਕੀਤਾ ਜਾ ਸਕਦਾ। ਅਜੇ ਤੇ ਇੱਦਾਂ ਦਾ ਕੋਈ, ਤੇ ਬਾਕੀ ਉੱਨੀ ਤਰੀਕ ਨੂੰ ਸੰਗਤਾਂ ਦਾ ਅਸੀਂ ਉਹ 'ਚ ਉਹ 'ਚ ਵੀ ਉਹ ਰਾਏ ਲਈ ਜਾਊਗੀ। ਉਦੋਂ ਬਾਅਦ 'ਚ ਵੀ ਅਸੀਂ ਅਲੱਗ-ਅਲੱਗ ਜਗ੍ਹਾ 'ਤੇ ਜਾ ਕੇ ਸਾਰੀਆਂ ਪੰਥਕ ਧਿਰਾਂ ਨਾਲ, ਆਮ ਸੰਗਤਾਂ ਨਾਲ ਅਸੀਂ ਵਿਚਾਰ ਕਰਕੇ ਉਦੋਂ ਬਾਅਦ 'ਚ ਹੀ ਇਹ ਫੈਸਲਾ ਲਵਾਂਗੇ।